ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਨਮਸਤੇ। ਮੈਂ ਤੁਹਾਡਾ ਆਪਣਾ ਆਸਿਫ ਅਲੀ ਮਹਿੰਦਰੂ ਤੁਹਾਡੇ ਸਾਹਮਣੇ ਪੇਸ਼ ਹੋਇਆ ਹਾਂ ਇੱਕ ਬਹੁਤ ਸੋਹਣੀ ਕਹਾਣੀ ਲੈ ਕੇ। ਕਹਾਣੀ ਲਿਖੀ ਹੈ ਸਾਡੇ ਬਹੁਤ ਹੀ ਪਿਆਰੇ ਵੀਰ ਗੁਰਮੇਜਰ ਸਿੰਘ ਜੈਂਤੀ ਮਾਜਰਾ ਜੀ ਨੇ। ਕਹਾਣੀ ਹੈ ਛਿੰਦੇ ਦੀ। ਛਿੰਦੇ ਦਾ ਪਿਓ ਤਾਂ ਉਸਦੇ ਬਚਪਨ ਵਿੱਚ ਹੀ ਗੁਜ਼ਰ ਗਿਆ ਸੀ। ਥੋੜ੍ਹਾ ਜਿਹਾ ਜਵਾਨ ਹੋਇਆ ਤਾਂ ਉਸਦੀ ਮਾਂ ਵੀ ਚੱਲ ਵਸੀ। ਮਾਂ ਦੇ ਮਰਨ ਤੋਂ ਬਾਅਦ ਉਸ ਦਾ ਵੱਡਾ ਭਰਾ ਤੇ ਉਸ ਦੀ ਭਾਬੀ ਉਸ ਨਾਲ ਓਪਰਿਆਂ ਵਰਗਾ ਵਰਤਾਓ ਕਰਨ ਲੱਗ ਪਏ। ਛਿੰਦਾ ਅਨਪੜ੍ਹ ਸੀ, ਇਸ ਕਰਕੇ ਕੋਈ ਕਮ ਤੇ ਨਹੀਂ ਰੱਖਦਾ ਸੀ। ਵਿਹਲਾ ਹੋਣ ਕਰਕੇ ਉਸ ਦੀ ਭਾਬੀ ਉਸ ਨੂੰ ਬਾਸੀ ਰੋਟੀ ਦਿੰਦੀ ਸੀ, ਉਹ ਵੀ ਤਾਅਨੇ ਮਿਹਣੇ ਦੇਣ ਤੋਂ ਬਾਅਦ। ਛਿੰਦਾ ਬਾਸੀ ਰੋਟੀ ਨਾਲ ਹੀ ਸਬਰ ਦਾ ਘੁੱਟ ਪੀ ਕੇ ਗੁਜ਼ਾਰਾ ਕਰ ਲੈਂਦਾ ਸੀ। ਰੱਬ ਨੇ ਸਾਰਿਆਂ ਲਈ ਕਿਸੇ ਨਾ ਕਿਸੇ ਨੂੰ ਬਣਾਇਆ ਹੈ, ਮੇਰੇ ਲਈ ਵੀ ਕੋਈ ਸੋਹਣੀ ਮੂਰਤ ਬਣਾਈ ਹੋਊਗੀ। ਪਿੰਡ ਦੇ ਬਾਹਰ-ਬਾਹਰ ਇੱਕ ਦਰਖ਼ਤ ਦੇ ਥੱਲੇ, ਜਿੱਥੇ ਉਹ ਅਕਸਰ ਬਹਿੰਦਾ ਹੁੰਦਾ ਸੀ, ਬੈਠਾ ਛਿੰਦਾ ਭੋਲੇਪਨ ਨਾਲ ਮੰਗੇ ਨੂੰ ਕਹਿ ਰਿਹਾ ਸੀ। ਮੰਗਾ ਸਰਕਾਰੀ ਨੌਕਰੀ ਕਰਦਾ ਸੀ ਤੇ ਵਿਆਹਿਆ ਹੋਇਆ ਸੀ। ਉਸ ਨੇ ਆਕੜ ਵਿੱਚ ਕਿਹਾ, "ਓਏ, ਰੱਬ ਸਭ ਦੀਆਂ ਜੋੜੀਆਂ ਨਹੀਂ ਬਣਾ ਕੇ ਭੇਜਦਾ, ਨਾਲੇ ਤੈਨੂੰ ਵਿਹਲੜ ਅਨਪੜ੍ਹ ਨੂੰ ਕੌਣ ਧੀ ਦਊਗਾ?" ਐਨਾ ਬੋਲ ਕੇ ਮੰਗਾ ਉੱਥੋਂ ਚਲਾ ਗਿਆ। ਛਿੰਦਾ ਆਪਣੇ ਆਪ ਵਿੱਚ ਗੱਲਾਂ ਕਰਨ ਲੱਗ ਪਿਆ, "ਯਾਰ, ਇਉਂ ਥੋੜ੍ਹਾ ਹੁੰਦਾ ਐ। ਅਨਪੜ੍ਹ ਕਿਹੜਾ ਬੰਦੇ ਨਹੀਂ ਹੁੰਦੇ? ਫੇਰ ਕੀ ਹੋਇਆ ਜੇ ਮੈਂ ਮਾੜਿਆਂ ਹਾਲਾਤਾਂ ਕਰਕੇ ਪੜ੍ਹ ਨਾ ਸਕਿਆ? ਓਏ ਰੱਬਾ, ਜਾਂ ਤਾਂ ਕਿਸੇ ਨੂੰ ਗਰੀਬ ਨਾ ਬਣਾਇਆ ਕਰ, ਜਾਂ ਫਿਰ ਅਮੀਰਾਂ ਦਾ ਜੰਮਣਾ ਬੰਦ ਕਰ ਦੇ।" ਸ਼ਾਇਦ ਸਹੀ ਕਹਿੰਦਾ ਸੀ ਮੰਗਾ। ਸਾਨੂੰ ਬੇਰੁਜ਼ਗਾਰਾਂ ਨੂੰ ਤਾਂ ਘਰ ਵਿੱਚ ਕੋਈ ਪਾਣੀ ਦਾ ਮੰਗਿਆ ਗਲਾਸ ਨਹੀਂ ਦਿੰਦਾ। ਉਹਦੇ ਲਈ ਵੀ ਤਾਅਨੇ ਮਿਹਣੇ ਸੁਣਨੇ ਪੈਂਦੇ ਹਨ। ਕੁੜੀ ਕਿਸੇ ਨੇ ਸੁਆਹ ਦੇਣੀ? ਰੱਬਾ, ਤਰਸ ਕਰ ਸਾਡੇ ਜਿਹਿਆਂ ਤੇ। ਛਿੰਦਾ ਗੋਡਿਆਂ 'ਚ ਸਿਰ ਦੇ ਕੇ ਰੋਣ ਲੱਗ ਪਿਆ। ਐਨੇ ਨੂੰ ਜਗਤਾ ਆ ਗਿਆ। ਉਸ ਨੇ ਛਿੰਦੇ ਨੂੰ ਰੋਂਦਾ ਦੇਖ ਕੇ ਪੁੱਛਿਆ, "ਓਏ, ਕੀ ਹੋਇਆ ਤੈਨੂੰ?" ਛਿੰਦੇ ਨੇ ਹੰਝੂ ਪੂੰਝਦੇ ਹੋਏ ਕਿਹਾ, "ਬਾਈ ਯਾਰ, ਪੜ੍ਹਨਾ ਕਿਉਂ ਜ਼ਰੂਰੀ ਹੈ? ਤੇ ਜੇ ਪੜ੍ਹਨਾ ਜ਼ਰੂਰੀ ਹੈ ਤਾਂ ਐਨਾ ਮਹਿੰਗਾ ਕਿਉਂ ਹੈ ਕਿ ਇਹ ਸਿਰਫ਼ ਅਮੀਰਾਂ ਦਾ ਇੱਕ ਸ਼ੌਕ ਬਣ ਕੇ ਰਹਿ ਜਾਵੇ? ਕੀ ਯਾਰ, ਸਾਡੇ ਵਰਗੇ ਗਰੀਬਾਂ ਨੂੰ ਪੜ੍ਹਨ ਦਾ ਕੋਈ ਹੱਕ ਨਹੀਂ?" ਜਗਤੇ ਨੇ ਛਿੰਦੇ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, "ਜੇ ਸਮਾਜ ਦੀ ਮੰਨੀਏ ਤਾਂ ਗਰੀਬਾਂ ਨੂੰ ਤਾਂ ਜੀਣ ਦਾ ਵੀ ਕੋਈ ਹੱਕ ਨਹੀਂ। ਪਰ ਕੁਝ ਚੀਜ਼ਾਂ ਸਾਡੀ ਕਿਸਮਤ ਵਿੱਚ ਨਹੀਂ ਹੁੰਦੀਆਂ। ਐਵੇਂ ਨਹੀਂ ਰੋਈਦਾ, ਕੁੜੀਆਂ ਰੋਂਦੀਆਂ ਹੁੰਦੀਆਂ, ਮਰਦ ਨਹੀਂ।" ਛਿੰਦਾ: "ਕਿਉਂ ਬਾਈ, ਸਾਨੂੰ ਦਰਦ ਨਹੀਂ ਹੁੰਦਾ? ਸਾਡੇ ਕੋਈ ਜਜ਼ਬਾਤ ਨਹੀਂ ਹੁੰਦੇ?" ਜਗਤਾ: "ਸਭ ਕੁਝ ਹੁੰਦਾ ਹੈ, ਪਰ ਇਹ ਜੱਗ ਇਸ ਗੱਲ ਨੂੰ ਸਵੀਕਾਰ ਨਹੀਂ ਕਰਦਾ। ਪਤਾ ਨਹੀਂ ਕੌਣ ਮੂਰਖ ਸੀ ਉਹ ਜਿਸ ਨੇ ਇਹ ਕਿਹਾ ਸੀ ਕਿ ਮਰਦ ਨੂੰ ਦਰਦ ਨਹੀਂ ਹੁੰਦਾ। ਮੁੰਡਾ ਚੋਖਾ ਪੜ੍ਹ ਕੇ ਨੌਕਰੀ ਨਾ ਮਿਲਣ ਕਾਰਨ ਘਰੇ ਬੈਠਾ ਹੋਵੇ, ਉਸ ਨੂੰ ਤਾਅਨੇ ਪੈਂਦੇ ਰਹਿੰਦੇ ਹਨ ਕਿ ਕਿਤੇ ਨੌਕਰੀ ਲੱਭ ਲੈ।
ਨੌਕਰੀ ਵੀ ਅਗਲਾ ਤਾਂ ਕਰੂ ਜੇ ਕਿਤੋਂ ਮਿਲੂ, ਤੇ ਜੇ ਪੜ੍ਹ ਲਿਖ ਨਾ ਪਾਇਆ ਹੋਵੇ ਤਾਂ ਵੀ ਕਹਿੰਦੇ ਹਨ ਕਿ ਪੜ੍ਹਿਆ ਤਾਂ ਤੂੰ ਹੈ ਨਹੀਂ, ਕੋਈ ਕੰਮ ਹੀ ਕਰ ਲੈ, ਨਹੀਂ ਤਾਂ ਕਿਸੇ ਨੇ ਕੁੜੀ ਨਹੀਂ ਦੇਣੀ। ਕੀ ਯਾਰ, ਵਿਆਹ ਕਰਾਉਣਾ ਹੀ ਜ਼ਿੰਦਗੀ ਦਾ ਮਕਸਦ ਹੁੰਦਾ ਹੈ? ਛਿੰਦਾ, ਇਹ ਤਾਂ ਪਤਾ ਨਹੀਂ ਬਾਈ, ਪਰ ਵਿਆਹੇ ਬੰਦੇ ਦੀ ਇੱਜ਼ਤ ਬਹੁਤ ਹੁੰਦੀ ਹੈ। ਛੜੇ ਬੰਦੇ ਲਈ ਤਾਂ ਕੋਈ ਦਰਵਾਜ਼ਾ ਵੀ ਨਹੀਂ ਖੋਲ੍ਹਦਾ। ਜਗਤਾ, ਗੱਲ ਤਾਂ ਤੇਰੀ ਠੀਕ ਹੈ ਬਾਈ, ਪਰ ਮੈਂ ਵਿਆਹ ਕਰਾ ਕੇ ਕਿਹੜਾ ਤੇਲ ਆਲਾ ਖੂਹ ਪੱਟ ਲਿਆ? ਔਰਤਾਂ ਦੇ ਸਮਝੌਤਿਆਂ ਤੇ ਮੁਸ਼ਕਿਲਾਂ ਬਾਰੇ ਤਾਂ ਸਾਰੇ ਚਰਚਾ ਕਰਦੇ ਹਨ, ਪਰ ਸਾਡੇ ਸਮਝੌਤਿਆਂ ਮੁਸ਼ਕਿਲਾਂ ਬਾਰੇ ਤਾਂ ਕੋਈ ਚੰਗਾ ਵਿਦਵਾਨ ਵੀ ਗੱਲ ਨਹੀਂ ਕਰਦਾ। ਲੇਖਕਾਂ ਨੂੰ ਔਰਤਾਂ ਦੇ ਦੁੱਖ ਦਰਦ ਲਿਖਣ ਤੋਂ ਵਿਹਲ ਨਹੀਂ। ਛਿੰਦਾ, ਬਾਈ, ਇਹ ਤਾਂ ਨਹੀਂ ਪਤਾ ਕਿ ਕੌਣ ਕੀ ਲਿਖਦਾ ਹੈ, ਕੀ ਨਹੀਂ, ਮੈਂ ਕਿਹੜਾ ਪੜ੍ਹ ਸਕਦਾ ਹਾਂ। ਪਰ ਯਾਰ ਬਾਈ, ਔਰਤਾਂ ਵੀ ਤਾਂ ਬਹੁਤ ਬੜਾ ਕੁਝ ਸਹਿੰਦੀਆਂ। ਜਗਤਾ, ਗੱਲ ਉਹ ਨਹੀਂ ਯਾਰ, ਔਰਤਾਂ ਦੇ ਦੁੱਖਾਂ ਦਰਦਾਂ ਦੀ ਹਰ ਕੋਈ ਗੱਲ ਕਰਦਾ ਹੈ। ਅਸੀਂ ਕਿੰਨਾ ਕੁਝ ਕਰਦੇ ਹਾਂ। ਬਾਹਰ ਦੇ ਕੰਮ ਜ਼ਿਆਦਾਤਰ ਸਾਰੇ ਸਾਨੂੰ ਦੇਖਣੇ ਪੈਂਦੇ ਹਨ। ਆਟੇ ਦਾ ਪੀਪਾ ਖਾਲੀ ਹੋ ਜਾਵੇ ਤਾਂ ਕਲੇਸ਼ ਪੈ ਜਾਂਦਾ ਹੈ। ਘਰ ਵਾਲੀ ਤੇ ਬੱਚਿਆਂ ਲਈ ਤਿੱਥਾਂ ਤਿਉਹਾਰਾਂ ਵੇਲੇ ਕੱਪੜੇ, ਵਿਆਹਾਂ ਸ਼ਾਦੀਆਂ ਦੇ ਕਾਰਡ ਦੇ ਕੇ ਗਰੀਬ ਬੰਦੇ ਦਾ ਮਰਨ ਹੋ ਜਾਂਦਾ ਹੈ। ਬੱਚਿਆਂ ਦੇ ਭਵਿੱਖ ਲਈ ਪੈਸੇ ਜੋੜਨੇ, ਸਕੂਲਾਂ ਦੀਆਂ ਫੀਸਾਂ, ਉੱਤੋਂ ਜਦ ਬੱਚਿਆਂ ਦੇ ਵਿਆਹ ਕਰਨੇ ਹੁੰਦੇ, ਉਦੋਂ ਆਦਮੀ ਦੀ ਚੀਕ ਨਿਕਲ ਜਾਂਦੀ ਹੈ। ਆਪਣੇ ਕੰਮਾਂ ਕਾਰਾਂ ਤੋਂ ਵਿਹਲਾ ਹੋ ਕੇ ਜੇ ਬੰਦਾ ਆਪਣੀ ਘਰਵਾਲੀ ਨਾਲ ਕੰਮ ਵਿੱਚ ਹੱਥ ਵਟਾ ਦੇਵੇ ਤਾਂ ਲੋਕ ਕਹਿੰਦੇ ਹਨ ਕਿ ਇਹ ਤਾਂ ਜਨਾਨੀ ਦੇ ਥੱਲੇ ਲੱਗਾ ਹੋਇਆ ਹੈ, ਤੇ ਜੇ ਨਾ ਮਦਦ ਕਰੇ ਤਾਂ ਕਹਿਣਗੇ ਕਿ ਇਹਨੇ ਤਾਂ ਘਰਵਾਲੀ ਨੂੰ ਨੌਕਰਾਣੀ ਬਣਾ ਕੇ ਰੱਖਿਆ ਹੈ। ਯਾਰ, ਅਸੀਂ ਨਹੀਂ ਬਾਹਰ ਨੌਕਰੀ ਕਰਦੇ? ਸਾਡੇ ਤੋਂ ਥੋੜ੍ਹੇ ਜਿਹੇ ਵੱਡੇ ਅਹੁਦੇ ਵਾਲੇ ਵੀ ਸਾਨੂੰ ਕਿੰਨਾ ਜ਼ਲੀਲ ਕਰਦੇ ਹਨ, ਉਹ ਨਹੀਂ ਦਿਖਦਾ ਲੋਕਾਂ ਨੂੰ। ਬਸ ਜੇ ਘਰਵਾਲੀ ਨਾਲ ਥੋੜ੍ਹਾ ਜਿਹਾ ਬੋਲ ਬੁਲਈਆ ਹੋ ਜਾਵੇ ਤਾਂ ਕਹਿੰਦੇ ਹਨ, ਇਹ ਤਾਂ ਰਾਖਸ਼ ਹੈ। ਯਾਰ, ਸਾਡੀਆਂ ਜ਼ਿੰਮੇਵਾਰੀਆਂ ਔਰਤਾਂ ਨਾਲੋਂ ਕਿਤੇ ਵੱਧ ਹਨ ਤੇ ਅਸੀਂ ਨਿਭਾਉਂਦੇ ਵੀ ਹਾਂ, ਪਰ ਫੇਰ ਵੀ ਔਰਤ ਜਿੰਨੀ ਹਮਦਰਦੀ ਹਾਸਿਲ ਨਹੀਂ ਕਰ ਪਾਉਂਦੇ। ਬੰਦਾ ਮਰ ਮਰ ਕੇ ਇੱਕ ਇੱਕ ਰੁਪਈਆ ਜੋੜਦਾ ਹੈ, ਘਰ ਦਾ ਖਰਚਾ ਕੱਢ ਕੇ ਉਧਾਰੀ ਚੁਕਾਉਂਦਾ ਹੈ। ਜੇ ਕਿਸੇ ਦੇ ਪੈਸੇ ਸਮੇਂ ਤੇ ਨਾ ਮੋੜੇ ਜਾਵੇ ਤਾਂ ਉਹ ਘਰ ਵਿੱਚ ਆ ਕੇ ਬੱਚਿਆਂ ਤੇ ਘਰਵਾਲੀ ਦੇ ਸਾਹਮਣੇ ਜ਼ਲੀਲ ਕਰਕੇ ਜਾਂਦਾ ਹੈ। ਮਤਲਬ ਯਾਰ, ਸਭ ਕੁਝ ਕਰਕੇ ਵੀ ਅਸੀਂ ਮਰਦ ਬੇਕਾਰਾਂ ਵਿੱਚ ਆਉਂਦੇ ਹਾਂ। ਛਿੰਦਾ, ਇਸ ਨਾਲੋਂ ਤਾਂ ਮੈਂ ਛੜਾ ਹੀ ਆਪਣੀ ਰਹਿੰਦੀ ਖੂੰਹਦੀ ਜ਼ਿੰਦਗੀ ਭੋਗ ਕੇ ਮਰ ਜਾਵਾਂ ਤਾਂ ਸਹੀ ਹੈ। ਕੱਲ੍ਹ ਨੂੰ ਜੇ ਮੇਰੀ ਔਲਾਦ ਵੀ ਹੋਈ ਤਾਂ ਉਹ ਵੀ ਧੱਕੇ ਖਾਂਦੀ ਫਿਰੂ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕਿਤੇ ਕੋਈ ਅਜਿਹਾ ਕੰਮ ਮਿਲੂਗਾ ਜਿਸ ਨਾਲ ਮੈਂ ਬੱਚਿਆਂ ਨੂੰ ਖਵਾ ਪੜ੍ਹਾ ਸਕਾਂ। ਜਗਤਾ, ਕਿਸਮਤ ਬਦਲ ਵੀ ਸਕਦੀ ਹੈ। ਜ਼ਰੂਰੀ ਨਹੀਂ ਕਿ ਜੇ ਅੱਜ ਗਰੀਬ ਹਾਂ ਤਾਂ ਸਦਾ ਹੀ ਗਰੀਬ ਰਹਾਂਗੇ। ਸਾਡੀ ਔਲਾਦ ਸਾਨੂੰ ਗਰੀਬੀ ਚੋਂ ਕੱਢ ਵੀ ਸਕਦੀ ਹੈ। ਬਸ ਕੱਲ੍ਹ ਬਿਹਤਰ ਹੋਣ ਦੀ ਆਸ ਵਿੱਚ ਜ਼ਿੰਦਾ ਹਾਂ, ਨਹੀਂ ਤਾਂ ਮੈਂ ਕਦੋਂ ਦਾ ਫਾਹਾ ਲੈ ਲੈਂਦਾ। ਛਿੰਦਾ: ਪਰ ਯਾਰ, ਇੰਨੀ ਮਹਿੰਗਾਈ ਵਿੱਚ ਬੰਦਾ ਆਪਣੇ ਬੱਚਿਆਂ ਨੂੰ ਜਾਂ ਤਾਂ ਪੜ੍ਹਾ ਸਕਦਾ ਹੈ ਜਾਂ ਖਵਾ ਸਕਦਾ ਹੈ। ਜਗਤਾ: ਗੱਲ ਤੇਰੀ ਸਹੀ ਹੈ, ਪਰ ਗਰੀਬ ਬੰਦੇ ਦੀ ਕੌਣ ਸੁਣਦਾ ਹੈ? ਛਿੰਦਾ: ਬਾਈ ਯਾਰ, ਮੈਨੂੰ ਕਿਸੇ ਕੰਮ ਤੇ ਹੀ ਲਵਾ ਦੇ। ਜਗਤਾ: ਯਾਰ, ਮੈਂ ਤੈਨੂੰ ਕਿੱਥੇ ਰਖਵਾ ਦਿਆਂ? ਮੇਰਾ ਖੁਦ ਨਹੀਂ ਪਤਾ ਕਿ ਕਦੋਂ ਨੌਕਰੀ ਤੋਂ ਕੱਢ ਦੇਣ। ਹਾਂ, ਮੈਂ ਤੇਰੀ ਇੱਕ ਮਦਦ ਜ਼ਰੂਰ ਕਰ ਸਕਦਾ ਹਾਂ। ਜੇ ਤੈਨੂੰ ਕੋਈ ਕੰਮ ਆਉਂਦਾ ਹੈ ਤਾਂ ਦੱਸ। ਮੈਂ ਇੱਧਰੋਂ ਉੱਧਰੋਂ ਪੈਸੇ ਉਧਾਰ ਲੈ ਕੇ ਤੇਰਾ ਕੰਮ ਖੁਲ੍ਹਵਾ ਦਿਆਂਗਾ। ਜਦੋਂ ਤੇਰਾ ਕੰਮ ਚੱਲ ਪਿਆ, ਉਦੋਂ ਮੋੜ ਦੇਈਂ। ਦੱਸ ਜੇ ਕੋਈ ਕੰਮ ਆਉਂਦਾ ਹੈ ਤਾਂ। ਛਿੰਦਾ ਕੁਝ ਸੋਚਦਾ ਹੋਇਆ, ਕੰਮ ਕਾਰ ਤਾਂ ਕੋਈ ਸਿੱਖਿਆ ਨਹੀਂ, ਪਰ ਮੇਰੀ ਬੇਬੇ ਕੜ੍ਹੀ ਚੌਲ ਬੜੇ ਸਵਾਦ ਬਣਾਉਂਦੀ ਸੀ। ਉਹਨੇ ਮੈਨੂੰ ਵੀ ਬਚਪਨ 'ਚ ਬਣਾਉਣੇ ਸਿਖਾਏ ਸੀ। ਜਗਤਾ: ਮਤਲਬ ਤੂੰ ਕੜ੍ਹੀ ਚੌਲ ਬਣਾ ਲੈਂਦਾ? ਛਿੰਦਾ: ਹਾਂ ਬਾਈ, ਮੇਰੇ ਹੱਥ ਦੇ ਕੜ੍ਹੀ ਚੌਲ ਖਾ ਕੇ ਦੇਖੀਂ, ਤੂੰ ਤਾਂ ਸਣੇ ਥਾਲੀ ਵੀ ਖਾ ਜਾਏਂਗਾ। ਜਗਤਾ ਫੇਰ ਸੋਚਦਾ ਕੀ ਐਂ? ਮੈਂ ਪੈਸਿਆਂ ਦਾ ਜੁਗਾੜ ਕਰਦਾਂ, ਤੂੰ ਕੜ੍ਹੀ ਚੌਲਾਂ ਦੀ ਰੇਹੜੀ ਲਗਾ ਲੈ। ਜਦੋਂ ਮੈਨੂੰ ਨੌਕਰੀ ਤੋਂ ਜਵਾਬ ਮਿਲਿਆ ਤਾਂ ਮੈਂ ਵੀ ਤੇਰੀ ਮਦਦ ਕਰਾਇਆ ਕਰੂੰ। ਛਿੰਦਾ: ਠੀਕ ਹੈ ਬਾਈ। ਮਹੀਨੇ ਕੁ ਬਾਅਦ ਜਗਤੇ ਦੀ ਮਦਦ ਨਾਲ ਛਿੰਦੇ ਨੇ ਕੜ੍ਹੀ ਚੌਲਾਂ ਦੀ ਰੇਹੜੀ ਲਗਾ ਲਈ। ਦਿਨਾਂ ਵਿੱਚ ਹੀ ਕਾਫ਼ੀ ਗ੍ਰਾਹਕ ਜੁੜ ਗਏ। ਕੁਝ ਤਾਂ ਰੋਜ਼ ਹੀ ਛਿੰਦੇ ਦੇ ਹੱਥ ਦੇ ਬਣੇ ਕੜ੍ਹੀ ਚੌਲ ਖਾਣ ਆਉਂਦੇ ਸਨ। ਉਸਨੇ ਬਹੁਤ ਜਲਦ ਜਗਤੇ ਦੇ ਸਾਰੇ ਪੈਸੇ ਮੋੜ ਦਿੱਤੇ। ਦਿਨੋਂ ਦਿਨ ਆਮਦਨ ਵਧਣ ਲੱਗ ਗਈ। ਜਗਤੇ ਨੂੰ ਨੌਕਰੀ ਚੋਂ ਕੱਢ ਦਿੱਤਾ ਗਿਆ। ਉਹ ਵੀ ਛਿੰਦੇ ਦੀ ਮਦਦ ਕਰਨ ਲੱਗ ਪਿਆ। ਬਹੁਤ ਜਲਦ ਉਹ ਰੇਹੜੀ ਤੋਂ ਢਾਬੇ ਤੇ ਆ ਗਏ। ਛਿੰਦਾ ਕੜ੍ਹੀ ਚੌਲ ਬਣਾਉਂਦਾ ਸੀ ਤੇ ਜਗਤਾ ਗ੍ਰਾਹਕਾਂ ਨੂੰ ਪਰੋਸਦਾ ਸੀ। ਉਸ ਢਾਬੇ ਚੋਂ ਕੜ੍ਹੀ ਚੌਲਾਂ ਦੀ ਖੁਸ਼ਬੂ ਬੰਦੇ ਦਾ ਉੱਥੋਂ ਅੱਗੇ ਪੈਰ ਪੁੱਟਣਾ ਮੁਸ਼ਕਿਲ ਕਰ ਦਿੰਦੀ ਸੀ। ਇੱਕ ਦਿਨ ਛਿੰਦੇ ਨੇ ਜਗਤੇ ਨੂੰ ਕਿਹਾ, ਬਾਈ, ਹੁਣ ਤਾਂ ਸਭ ਕੁਝ ਠੀਕ ਹੋ ਗਿਆ ਹੈ। ਸਾਡੇ ਕੋਲ ਆਪਣਾ ਕੰਮ ਹੈ ਤੇ ਆਮਦਨ ਵੀ ਸੋਹਣੀ ਹੋ ਜਾਂਦੀ ਹੈ। ਮੈਂ ਹੁਣ ਸੋਚ ਰਿਹਾ ਹਾਂ ਕਿ ਵਿਆਹ ਕਰਾ ਲਵਾਂ। ਜਗਤਾ ਮਜ਼ਾਕ ਕਰਦਾ ਹੋਇਆ, ਤੂੰ ਤਾਂ ਮਨ੍ਹਾ ਕਰਦਾ ਸੀ ਵਿਆਹ ਤੋਂ, ਹੁਣ ਕਿਵੇਂ ਵਿਆਹ ਦਾ ਖਿਆਲ ਆ ਗਿਆ? ਛਿੰਦਾ: ਬਾਈ, ਲੋਕਾਂ ਦੇ ਵਹਿਮ ਦੂਰ ਕਰਨੇ ਨੇ। ਲੋਕ ਕਹਿੰਦੇ ਸੀ ਕਿ ਤੈਨੂੰ ਵਿਹਲੜ ਤੇ ਅਨਪੜ੍ਹ ਨੂੰ ਕਿਸ ਨੇ ਕੁੜੀ ਦੇਣੀ ਹੈ। ਹੁਣ ਤਾਂ ਮੈਂ ਆਪਣੇ ਪੋਤਰਿਆਂ ਨੂੰ ਵੀ ਖਵਾ ਸਕਦਾ ਹਾਂ। ਜਗਤਾ: ਕੋਈ ਨਾ, ਕਰਦੇ ਆਂ ਤੇਰੇ ਵਿਆਹ ਵਾਲਾ ਹੀਲਾ ਵੀ। ਫੇਰ ਜਗਤੇ ਤੇ ਉਸਦੀ ਘਰਵਾਲੀ ਨੇ ਇੱਕ ਸੋਹਣੀ ਸੁਨੱਖੀ ਪਰ ਘੱਟ ਪੜ੍ਹੀ ਲਿਖੀ ਕੁੜੀ ਨਾਲ ਛਿੰਦੇ ਦਾ ਵਿਆਹ ਕਰਵਾ ਦਿੱਤਾ। ਛਿੰਦੇ ਦੀ ਘਰਵਾਲੀ ਇੰਨੀ ਸੋਹਣੀ ਸੀ ਕਿ ਲੋਕ ਉਸਦੇ ਰੰਗ ਰੂਪ ਦੀ ਤਾਰੀਫ਼ ਕਰਦੇ ਨਹੀਂ ਥੱਕਦੇ ਸਨ। ਸਾਰੇ ਕਹਿੰਦੇ ਸਨ ਕਿ ਜ਼ਰੂਰ ਛਿੰਦੇ ਨੇ ਪਿਛਲੇ ਜਨਮ 'ਚ ਬਹੁਤ ਚੰਗੇ ਕਰਮ ਕੀਤੇ ਹੋਣਗੇ, ਜੋ ਇਸ ਜਨਮ ਵਿੱਚ ਇੰਨੀ ਸੋਹਣੀ ਵਹੁਟੀ ਮਿਲੀ। ਛਿੰਦੇ ਨੇ ਆਪਣੇ ਹਿੱਸੇ ਦੀ ਜ਼ਮੀਨ ਵਿੱਚ ਆਪਣਾ ਛੋਟਾ ਜਿਹਾ ਘਰ ਪਾ ਲਿਆ।
ਔਖੇ ਵੇਲੇ 'ਚ ਜੇ ਕੋਈ ਮੋਢੇ ਤੇ ਹੱਥ ਰੱਖ ਦੇਵੇ ਤਾਂ ਉਹ ਸਾਡੇ ਲਈ ਰੱਬ ਬਣ ਜਾਂਦਾ ਹੈ, ਤੇ ਜਿਹੜਾ ਔਖੇ ਵੇਲੇ ਕਬੂਲ ਬੋਲ ਕੇ ਤੁਰਦਾ ਬਣੇ, ਉਹ ਭਾਵੇਂ ਆਪਣਾ ਹੀ ਹੋਵੇ, ਉਹ ਸਦਾ ਲਈ ਦਿਲੋਂ ਲੱਥ ਜਾਂਦਾ ਹੈ। ਜਗਤੇ ਦੀ ਕੀਤੀ ਮਦਦ ਸਦਕਾ ਛਿੰਦੇ ਨੇ ਲੋਕਾਂ ਦੇ ਮੂੰਹ ਤਾਂ ਬੰਦ ਕੀਤੇ ਹੀ, ਉੱਤੋਂ ਮੁੜ ਕੇ ਕਦੇ ਪਿਛਾਂਹ ਵੱਲ ਨਹੀਂ ਤੱਕਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਨਵਾਜ਼ਿਸ਼।
ਪਾਪਾ, ਪਾਪਾ, ਮੈਂ ਮੂੰਗਫਲੀਆਂ ਖਾ ਲਾਂ? ਮੈਂ ਮੂੰਗਫਲੀਆਂ ਖਾ ਲਾਂ?